ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਪਕੌੜੇ ਬਣਾਵਾਂਗੇ ਤੇ ਪਕੌੜੇ ਵੀ ਦੇਖੋ ਜੀ, ਮਿਰਚਾਂ, ਹਰੀਆਂ ਮਿਰਚਾਂ ਦੇ, ਬੈਂਗਣ, ਗੋਭੀ, ਪਿਆਜ਼, ਆਲੂ ਇਹ ਮੈਂ ਪਾਣੀ 'ਚ ਰੱਖੇ ਹੋਏ ਆ ਛਿੱਲ ਕੇ, ਪਾਲਕ, ਉਹ ਸਾਰੇ ਚੀਜ਼ਾਂ ਦੇ ਬਣਾਵਾਂਗੇ। ਤੇ ਪਹਿਲਾਂ ਮੈਂ ਇਹ ਸਾਰੀਆਂ ਚੀਜ਼ਾਂ ਕੱਟ ਕੇ ਰੱਖ ਲਈਆਂ। ਪਤਲੇ ਪਤਲੇ ਗੋਭੀ ਦੇ ਟੁਕੜੇ ਕੱਟਣੇ ਆ, ਦੇਖੋ, ਪਤਲੇ ਹੀ ਬੈਂਗਣ ਦੇ। ਬੈਂਗਣ ਤਾਂ ਖੈਰ ਛੇਤੀ ਗਲ ਜਾਂਦਾ ਵੈਸੇ, ਤੇ ਚਲੋ ਤਾਂ ਵੀ। ਤੇ ਇਹ ਮੈਂ ਗੋਲ ਸਲਾਈਸਿਸ ਵਿੱਚ ਪਿਆਜ਼ ਕੱਟ ਲਏ। ਇਹ ਮਿਰਚਾਂ ਨੂੰ ਮੈਂ ਇੱਕ ਚੀਰਾ ਦੇ ਲਿਆ। ਤੇ ਇਹਦੇ ਵਿੱਚ ਆਪਾਂ ਨੇ ਬੇਸਿਕ ਮਸਾਲੇ ਜਿਹੜਾ ਜਵੈਣ, ਨਮਕ, ਧਨੀਆ ਪਾਊਡਰ, ਅਮਚੂਰ ਤੇ ਇਹ ਸਾਰੀਆਂ ਚੀਜ਼ਾਂ ਮੈਂ ਮਿਕਸ ਕਰ ਲਈਆਂ। ਇਹ ਮੈਂ ਥੋੜ੍ਹਾ ਜਿਹਾ ਇਹਦੇ ਉੱਪਰ ਵੀ ਸਪ੍ਰਿੰਕਲ ਕਰ ਦਾਂਗੀ ਸਿਰਫ। ਇਹਦੇ ਵੇਖੋ, ਸਪ੍ਰਿੰਕਲ ਹੋ ਜਾਏਗਾ ਤੇ ਇਹ ਨਾ ਵਿੱਚੋਂ ਫਿਰ ਫਿੱਕੇ ਨਹੀਂ ਰਹਿੰਦੇ, ਠੀਕ ਹੈ। ਤੇ ਮੈਂ ਇਹ ਮਸਾਲਾ ਥੋੜ੍ਹਾ ਥੋੜ੍ਹਾ ਮਿਰਚਾਂ ਵਿੱਚ ਵੀ ਭਰ ਲਾਂਗੀ, ਫਿਰ ਆਪਾਂ ਇਹਨੂੰ ਡਿਪ ਕਰਕੇ ਕਰਾਂਗੇ, ਤਲਾਂਗੇ। ਤੇ ਮੈਂ ਇਹ ਪਿਆਜ਼, ਆਲੂ ਵੀ ਇਸ ਤਰ੍ਹਾਂ ਕੱਟ ਕੇ ਰੱਖ ਲਾਂਗੀ। ਇਹ ਜਿਹੜੇ ਮੈਂ ਆਲੂ ਪਿਆਜ਼ ਬਣਾਉਣੇ, ਆਪਾਂ ਉਹਦੇ 'ਚ ਪਾ ਲਾਂਗੇ ਜਿਹੜੇ ਇਸ ਤਰ੍ਹਾਂ ਦੇ ਹੈ। ਤੇ ਇਹ ਇਸ ਤਰ੍ਹਾਂ ਕੱਟ ਕੇ ਆਪਾਂ ਸਲਾਈਸਿਸ ਵਿੱਚ ਰੱਖ ਲਾਂਗੇ, ਠੀਕ ਹੈ। ਬਾਕੀ ਮੈਂ ਆਫ ਕੈਮਰੇ ਤੇ ਕਰਾਂਗੀ ਕੰਮ, ਤੁਹਾਨੂੰ ਦੱਸ ਦਿੱਤਾ ਵੀ ਇਹ ਇਹ ਕੰਮ ਮੈਂ ਕਰਨੇ ਆ। ਤੇ ਵੇਸਣ ਆਪਾਂ ਬਹੁਤਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਬਹੁਤਾ ਗਾੜ੍ਹਾ ਵੀ ਨਹੀਂ ਹੋਣਾ ਚਾਹੀਦਾ, ਠੀਕ ਹੈ। ਇਹ ਮੈਂ ਇਸ ਤਰ੍ਹਾਂ ਘੋਲ ਲਵਾਂਗੀ। ਤੇ ਇਹ ਦੇਖੋ ਜੀ, ਤੇ ਇਹ ਆਪਾਂ ਨੇ ਕਰਨਾ, ਇਹਨੂੰ ਇਸ ਤਰ੍ਹਾਂ ਘੋਲਣਾ ਵੀ ਚੰਗੀ ਤਰ੍ਹਾਂ ਇਹਨੂੰ ਫੈਂਟ ਲੈਣਾ, ਤਾਂ ਕਿ ਇਹ ਨਾ ਉੱਤੇ ਜ਼ਿਆਦਾ ਗਾੜ੍ਹਾ ਜਿਹਾ ਨਾ ਲੱਗੇ ਵੇਸਣ। ਫਿਰ ਉੱਤੋਂ ਬਾਜ਼ਾਰੋਂ ਆਪਾਂ ਲਿਆਂਦੇ ਹਾਂ ਕਈ ਵਾਰ ਤੇ ਐਡੀ ਮੋਟੀ ਲੇਅਰ ਵੇਸਣ ਦੀ ਹੁੰਦੀ ਹੈ ਤੇ ਉਹ ਵਿੱਚੋਂ ਕੱਚਾ ਹੁੰਦਾ। ਤੇ ਆਪਾਂ ਨੇ ਇਸ ਹਿਸਾਬ ਨਾਲ ਬਣਾਉਣਾ ਹੈ। ਤੇ ਇਹਦੇ ਵਿੱਚ ਵੀ ਆਪਾਂ ਬੇਸਿਕ ਮਸਾਲੇ ਇਹੀ ਜਿਹੜਾ ਮੈਂ ਇਹ ਰੱਖਿਆ ਹੋਇਆ ਇਕੱਠਾ ਕਰਕੇ ਇਹੀ ਪਾਵਾਂਗੀ। ਨਮਕ, ਮਿਰਚ। ਇਹਦੇ 'ਚ ਤੁਸੀਂ ਵੈਸੇ ਅਦਰਕ ਦੀ ਵੀ, ਲਸਣ ਦੀ ਪੇਸਟ ਵੀ ਪਾ ਸਕਦੇ ਹੋ, ਪਰ ਮੈਂ ਤਾਂ ਸਿੰਪਲ ਹੀ ਬਣਾਉਂਦੀ ਹਾਂ, ਮੈਂ ਲਸਣ ਅਦਰਕ ਨਹੀਂ ਪਾਉਂਦੀ। ਤੇ ਇਹ ਦੇਖੋ, ਥੋੜ੍ਹਾ ਜਿਹਾ ਸੁੱਕੀ ਮੇਥੀ ਪਾ ਲਾਂਗੀ, ਬਾਕੀ ਸਾਰੇ ਉਹੀ ਮਸਾਲੇ, ਅਮਚੂਰ, ਜਵੈਣ, ਲਾਲ ਮਿਰਚ, ਨਮਕ, ਬਸ ਇਹ ਚੀਜ਼ਾਂ ਪਾਵਾਂਗੀ, ਠੀਕ ਹੈ। ਇਹਨੂੰ ਬਸ ਆਪਾਂ ਨੇ ਫੈਂਟੀ ਜਾਣਾ ਹੈ ਤੇ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਲੈਂਦੇ ਹਾਂ। ਤੇ ਬਾਕੀ ਤੁਸੀਂ ਨਾ ਵਿੱਚ ਜਿਵੇਂ ਆਲੂ ਇੱਕ ਡਿਪ ਕਰਕੇ ਦੇਖ ਲਓ, ਜੇ ਬਹੁਤਾ ਗਾੜ੍ਹਾ ਲੱਗਦਾ ਤਾਂ ਇੱਕ ਅੱਧਾ ਚਮਚ ਹੋਰ ਪਾਣੀ ਪਾ ਲਓ, ਜੇ ਪਤਲਾ ਲੱਗਦਾ ਤਾਂ ਅੱਧਾ ਚਮਚ ਵੇਸਣ ਪਾ ਲਓ। ਇਹ ਵੈਸੇ ਮੇਰੇ ਖਿਆਲ ਤਾਂ ਇਹ ਠੀਕ ਹੈ। ਦੇਖੋ, ਇਸ ਤਰ੍ਹਾਂ ਇਹਦਾ ਫਲੋ ਹੋਣਾ ਚਾਹੀਦਾ। ਬਸ ਇਹਨੂੰ ਆਪਾਂ ਥੋੜ੍ਹਾ ਜਿਹਾ ਫੈਂਟ ਲਾਂਗੇ ਤੇ ਫਿਰ ਮੈਂ ਤੁਹਾਨੂੰ ਇਹ ਤਿਆਰੀ ਕਰਕੇ ਦਿਖਾਉਂਦੀ ਹਾਂ। ਆਪਾਂ ਨੇ ਇਹ ਆਲੂ, ਪਿਆਜ਼, ਹਰੀ ਮਿਰਚ ਤੇ ਬੈਂਗਣ ਦੇ ਜਿਹੜੇ ਸਾਈਡਾਂ ਤੇ ਸੀ, ਮੈਂ ਵਿੱਚੇ ਪਾ ਦਿੱਤੇ। ਆਪਾਂ ਕੋਈ ਚੀਜ਼ ਵੇਸਟ ਨਹੀਂ ਕਰਦੇ, ਠੀਕ ਹੈ। ਤੇ ਇਹ ਥੋੜ੍ਹਾ ਜਿਹਾ ਪਾ ਦਿੱਤਾ ਹਰਾ ਧਨੀਆ। ਹਰਾ ਧਨੀਆ ਮੈਂ ਇਹਦੇ 'ਚ ਵੀ ਥੋੜ੍ਹਾ ਪਾ ਦਿੰਦੀ ਹਾਂ, ਜਿਹੜਾ ਮੈਂ ਵੇਸਣ ਘੋਲਿਆ, ਜਿਹਦੇ 'ਚ ਆਪਾਂ ਨੇ ਪਕੌੜੇ ਡਿਪ ਕਰਕੇ ਬਣਾਉਣੇ ਆ, ਠੀਕ ਹੈ। ਇਹ ਕਰ ਦਿੱਤਾ। ਤੇ ਹੁਣ ਆਪਾਂ ਨੇ ਇਹ ਸਾਰੇ ਮਸਾਲੇ ਇਹਦੇ ਵਿੱਚ ਮੈਂ ਪਾਵਾਂਗੀ। ਇਹ ਸੁੱਕੀ ਮੇਥੀ, ਅਮਚੂਰ ਥੋੜ੍ਹਾ ਜਿਹਾ ਪਾਇਆ ਮੈਂ, ਅਮਚੂਰ ਵੀ ਘੱਟ ਹੀ ਪਾਉਂਦੀ ਹਾਂ ਕਿਉਂਕਿ ਪਕੌੜਿਆਂ ਦਾ ਕਲਰ ਨਾ ਕਾਲਾ ਜਿਹਾ ਹੋ ਜਾਂਦਾ ਹੈ। ਅਨਾਰਦਾਨਾ ਪਾਉਂਦੀ ਹਾਂ, ਲਾਲ ਮਿਰਚ, ਨਮਕ, ਧਨੀਆ ਦਰੜ ਕੀਤਾ ਹੋਇਆ, ਅਨਾਰਦਾਨਾ ਤੇ ਧਨੀਆ ਪਾਊਡਰ ਵੀ ਪਾਇਆ। ਜਵੈਣ ਡਾਈਜੈਸਟ ਵਾਸਤੇ ਚੰਗੀ ਹੁੰਦੀ ਹੈ, ਤਾਂ ਜ਼ਰੂਰ ਪਕੌੜਿਆਂ ਪਕਾੜਿਆਂ 'ਚ ਪਾਉਣੀ ਚਾਹੀਦੀ ਹੈ। ਇਹ ਸਾਰਾ ਕੁਝ ਪਾ ਤਾ ਮੈਂ ਇਹਦੇ ਵਿੱਚ। ਤੇ ਇਹ ਮੈਂ ਪਾਲਕ ਧੋ ਕੇ ਰੱਖੀ ਹੋਈ ਹੈ, ਇਹ ਵੀ ਥੋੜ੍ਹੀ ਜਿਹੀ ਤੋੜ ਫੋੜ ਕੇ ਪਾ ਦਾਂਗੀ ਮੋਟੀ ਮੋਟੀ ਵਿੱਚੇ। ਬੜੇ ਅੱਛੇ ਬਣਨਗੇ ਪਕੌੜੇ। ਇਹ ਦੇਖੋ ਜੀ, ਇਹ ਸਾਰਾ ਕੁਛ ਆਪਾਂ ਵਿੱਚ ਪਾ ਦਾਂਗੇ। ਮੈਂ ਵੈਸੇ ਮੋਟੀਆਂ ਡੰਡੀਆਂ ਕੱਢ ਦਿੱਤੀਆਂ ਸੀ, ਕੋਈ ਆਂਦੀ ਹੈ ਤਾਂ ਮੈਂ ਹੁਣ ਕੱਢ ਦਿਆਂਗੀ ਵਿੱਚੋਂ। ਵੈਸੇ ਤਾਂ ਫਰਾਈ ਹੋਣੀ ਹੋ ਹੀ ਜਾਣੇ ਆ। ਇਹ ਰਫਲੀ ਜਿਹੀ ਕੱਟ ਕੇ ਤੇ ਆਪਾਂ ਨੇ ਇਹ ਪਾ ਦਿੱਤੀ, ਠੀਕ ਹੈ। ਤੇ ਹੁਣ ਇਹਦੇ ਵਿੱਚ ਨਮਕ ਨੁਮਕ ਪਾਇਆ ਨਾ ਮੈਂ ਸਾਰਾ, ਇਹਨੂੰ ਇਸ ਤਰ੍ਹਾਂ ਕਰ ਦਿਆਂਗੀ ਤੇ ਇਹ ਪਾਣੀ ਛੱਡ ਜਾਣਗੇ। ਮੈਂ ਜਦੋਂ ਤੱਕ ਉਹ ਤਲਦੀ ਹਾਂ ਪਿਆਜ਼, ਗੋਭੀ, ਆਲੂ, ਬੈਂਗਣ ਵਾਲੇ, ਤੇ ਉਦੋਂ ਤੱਕ ਇਹ ਸਾਡੇ ਜਿਹੜੇ ਪਿਆਜ਼ ਹੈ, ਨਮਕ ਪਾਇਆ ਨਾ, ਆਲੂ, ਪਿਆਜ਼, ਪਾਲਕ, ਇਹ ਸਾਰੇ ਨਮਕ ਕਰਕੇ ਪਾਣੀ ਛੱਡ ਦੇਣਗੇ। ਤੇ ਥੋੜ੍ਹਾ ਜਿਹਾ ਮੈਂ ਇਹਦੇ 'ਚ ਵੇਸਣ ਵੀ ਪਾ ਦਿੰਦੀ ਹਾਂ। ਫਿਰ ਜਿੰਨਾ ਹੋਰ ਆਪਾਂ ਨੂੰ ਲੋੜ ਹੋਏਗਾ, ਵੇਸਣ ਪਾ ਦਿਆਂਗੇ, ਠੀਕ ਹੈ। ਤੇ ਇਹ ਆਪਾਂ ਇਹਦੇ 'ਚ ਕਰ ਦਿੱਤਾ ਤਾਂ ਕਿ, ਤੇ ਇਹ ਦੇਖੋ, ਆਪਾਂ ਇੰਨੀ ਤੇ ਇਹਨੂੰ ਰੱਖਦੇ ਹਾਂ।
ਦੇਖੋ ਜੀ, ਇਹ ਆਪਾਂ ਨੇ ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆਂ ਤੇ ਆਪਾਂ ਉਹ ਕੰਮ ਆਪਣਾ ਸ਼ੁਰੂ ਕਰਦੇ ਆਂ। ਇਹ ਮੈਂ ਤੇਲ ਰੱਖ ਦਿੱਤਾ ਉੱਪਰ। ਇੱਕ ਵਾਰੀ ਇਹਦਾ ਅੱਛੀ ਤਰ੍ਹਾਂ ਧੂੰਆਂ ਨਿਕਲ ਜਾਏ, ਫਿਰ ਮੈਂ ਗੈਸ ਥੋੜ੍ਹੀ ਦੇਰ ਬੰਦ ਕਰਾਂਗੀ, ਵੀ ਬਹੁਤਾ ਤੇਜ਼ ਸੇਕ ਵਿੱਚ ਨਾ ਫਿਰ ਸੜ ਜਾਂਦੇ ਆ। ਤੇ ਫਿਰ ਉਹ ਤਲਣੇ ਸ਼ੁਰੂ ਕਰਾਂਗੇ ਆਪਾਂ। ਦੇਖੋ ਜੀ, ਆਪਾਂ ਨੇ ਥੋੜ੍ਹਾ ਜਿਹਾ ਤੇਲ ਚੈੱਕ ਕਰਨ ਵਾਸਤੇ ਮੈਂ ਇੱਕ ਟੁਕੜਾ ਵਿੱਚ ਪਾਇਆ। ਤੇ ਹੁਣ ਆਪਾਂ ਇਹ ਦੇਖੋ, ਇਸ ਤਰ੍ਹਾਂ ਡਿਪ ਕਰਕੇ, ਬਹੁਤਾ ਜ਼ਿਆਦਾ ਨਹੀਂ ਹੋਣਾ ਚਾਹੀਦਾ ਵੇਸਣ ਨਾਲ। ਇਹ ਦੇਖੋ, ਗੋਭੀ ਦਾ ਟੁਕੜਾ ਪਾ ਲਿਆ, ਇਹ ਆਲੂ ਦਾ ਟੁਕੜਾ ਪਾ ਲਿਆ। ਮੈਂ ਸਾਰੇ ਤੁਹਾਨੂੰ ਇੱਕ ਇੱਕ ਵਾਰੀ ਪਾ ਕੇ ਦੱਸਦੀ ਹਾਂ। ਆਲੂ ਵੀ ਦੇਖੋ, ਇਹ ਪਤਲੇ ਹੋਣੇ ਚਾਹੀਦੇ ਆ ਬਿਲਕੁਲ। ਇਹ ਦੇਖੋ, ਮੋਟੇ ਨਹੀਂ। ਕੱਢਾਂਗੇ ਤੇ ਆਪਾਂ ਦੋ ਵਾਰੀ ਇਹਨਾਂ ਨੂੰ ਤਲਾਂਗੇ, ਪਰ ਤਾਂ ਵੀ ਥੋੜ੍ਹੇ ਜਿਹੇ ਪਤਲੇ ਠੀਕ ਰਹਿੰਦੇ ਆ। ਇਹ ਪਿਆਜ਼ ਤਾਂ ਫਟਾਫਟ ਹੋ ਜਾਂਦੇ ਆ। ਇਹ ਦੇਖੋ, ਤੇ ਬੈਂਗਣ ਵੀ ਜਲਦੀ ਹੋ ਜਾਂਦੇ ਆ। ਆਹ ਦੇਖੋ ਜੀ, ਇਹ ਮਿਰਚ, ਮਿਰਚ ਤਾਂ ਪਟਾਕੇ ਮਾਰੇਗੀ। ਆਹ ਦੇਖੋ, ਮਿਰਚ ਥੋੜ੍ਹੀ ਸੰਭਲ ਕੇ ਪਾਣੀ ਹੈ, ਕੱਟੀ ਹੋਈ ਹੈ, ਪਰ ਤਾਂ ਵੀ ਥੋੜ੍ਹਾ ਜਿਹਾ ਇਹ ਆਪਣਾ ਦਿਖਾਉਂਦੀ ਹੈ ਜਲਵਾ। ਇਹ ਦੇਖੋ, ਆਪਾਂ ਹੁਣ ਇਹਨਾਂ ਨੂੰ ਇੱਕ ਵਾਰੀ ਮੈਂ ਪਰਤ ਲੈਣਾ। ਇਹ ਦੇਖੋ, ਇਹ ਬਰਾਊਨ ਨਹੀਂ ਹੋਣ ਦਿਆਂਗੀ ਤੇ ਮੈਂ ਪਹਿਲਾਂ ਹੀ ਇਹਨਾਂ ਨੂੰ ਨਿਕਾਲ ਲਾਂਗੀ ਵਿੱਚੋਂ। ਇਹ ਦੇਖੋ। ਤੇ ਇਹਨੂੰ ਮੈਂ ਇਹਦੇ ਉੱਤੇ ਰੱਖ ਲਾਂਗੀ ਤਾਂ ਕਿ ਜੇ ਤੇਲ ਥੋੜ੍ਹਾ ਬਹੁਤਾ ਹੈ, ਨਿਚੜ ਜਾਏਗਾ। ਥੋੜ੍ਹਾ ਜਿਹਾ ਕਲਰ ਇਹਨਾਂ ਦਾ ਹੋ ਗਿਆ, ਕਿਉਂਕਿ ਪਹਿਲਾਂ ਤੇਲ ਥੋੜ੍ਹਾ ਜਿਹਾ ਜ਼ਿਆਦਾ ਗਰਮ ਹੁੰਦਾ ਨਾ। ਦੇਖੋ, ਮੈਂ ਤੁਹਾਨੂੰ ਇਹਦੀ ਨਾ ਕੁਕਿੰਗ ਚਲਦੀ ਰਹਿੰਦੀ ਹੈ। ਗੋਭੀ ਗੂਭੀ ਤਾਂ ਐਨ ਅੱਛੀ ਤਰ੍ਹਾਂ ਹੋ ਜਾਏਗੀ, ਆਪਾਂ ਕੱਢ ਕੇ ਰੱਖਾਂਗੇ ਤਾਂ ਵੀ। ਦੇਖੋ ਜੀ, ਠੀਕ ਹੈ, ਇਹ ਮੈਂ ਇੱਕ ਵਾਰੀ ਫੇਰ ਪਾ ਕੇ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ, ਬਸ ਵੇਸਣ ਇੰਨਾ ਹੋਣਾ ਚਾਹੀਦਾ ਕਿ ਆਹ ਦੇਖੋ, ਜ਼ਿਆਦਾ ਪਤਲਾ ਵੀ ਨਹੀਂ ਤੇ ਜ਼ਿਆਦਾ ਗਾੜ੍ਹਾ ਵੀ ਨਹੀਂ। ਆਹ ਦੇਖੋ, ਇਹਦੇ 'ਚ ਮੈਂ ਮਸਾਲੇ ਬਹੁਤੇ ਨਹੀਂ ਪਾਉਂਦੀ, ਠੀਕ ਪਾਉਂਦੀ ਹਾਂ ਚਲੋ, ਪਰ ਚਟਣੀ ਇੰਨੀ ਮਜ਼ੇਦਾਰ ਹੈ ਨਾ ਕਿ ਤੁਹਾਨੂੰ ਪਕੌੜਿਆਂ ਦੀ ਕੋਈ ਕਮੀ ਪਤਾ ਹੀ ਨਹੀਂ ਲੱਗੇਗੀ ਵੀ ਕੁਛ ਕਮੀ ਹੈ ਚਟਣੀ ਦੀ। ਮੈਂ ਇਹ ਦੇਖੋ ਜੀ, ਆਹ ਦੇਖੋ, ਇਹ ਆਪਾਂ ਨੇ ਬੈਂਗਣ ਪਾ ਦਿੱਤਾ।
ਇਹਨੂੰ ਆਪਾਂ ਹੁਣ ਇਹਨੂੰ ਇਹ ਇਸ ਤਰ੍ਹਾਂ ਇੱਕ ਇੱਕ ਵਾਰੀ ਸਾਰੇ ਕੱਢ ਲੈਂਦੀ ਹਾਂ ਮੈਂ। ਇਹ ਦੇਖੋ ਜੀ, ਇਹ ਮੈਂ ਸਾਰੇ ਇੱਕ ਇੱਕ ਵਾਰੀ ਕੱਢ ਲਏ। ਇਹ ਪਿਆਜ਼ ਦੇ ਪਕੌੜੇ ਹੈ, ਬੈਂਗਣ, ਗੋਭੀ, ਆਲੂ ਤੇ ਮਿਰਚਾਂ, ਇਹ ਇੱਕ ਵਾਰੀ ਕੱਢ ਲਏ। ਹੁਣ ਇਹਨੂੰ ਨਾ ਤੁਸੀਂ ਕਿਸੇ ਖੁੱਲ੍ਹੇ ਬਰਤਨ 'ਚ ਪਾ ਕੇ ਤੇ ਉੱਪਰ ਇਹਦੇ ਟਿਸ਼ੂ ਨਾਲ ਰੈਪ ਕਰਕੇ ਠੰਡੇ ਹੋ ਜਾਣ ਤਾਂ ਫਰਿੱਜ ਵਿੱਚ ਰੱਖ ਦਿਓ ਤੇ ਉੱਤੇ ਹਲਕੀ ਜਿਹੀ ਕੋਈ ਕਵਰ ਕਰਨਾ ਬਰਤਨ ਨਾਲ ਤੇ ਕਰ ਲਓ। ਇਹ ਤੁਹਾਡੇ 3-4 ਦਿਨ ਆਰਾਮ ਨਾਲ ਚੱਲ ਜਾਂਦੇ। ਕੋਈ ਗੈਸਟ ਆਵੇ, ਕੜਾਹੀ 'ਚ ਤੇਲ ਤਾਂ ਪਿਆ ਹੀ ਹੋਇਆ, ਫਟਾਫਟ ਕਰੋ ਜਿੰਨੇ ਕੁ ਲੋੜ ਹੈ, ਦੋ, ਚਾਰ, ਛੇ, ਤੇ ਚਲੋ ਸਰਵ ਕਰੋ। ਤੇ ਉਹ ਵੀ ਹੈਰਾਨ ਰਹਿ ਜਾਣਗੇ ਵੀ ਹੈਂ, ਇੰਨੀ ਜਲਦੀ ਪਕੌੜੇ ਬਣਾ ਲਏ। ਇਹ ਦੇਖੋ, ਹੁਣ ਜਿਹੜਾ ਅਸੀਂ ਰੱਖਿਆ ਸੀ ਪਾ ਕੇ, ਇੱਥੇ ਕੁਛ ਹੋ ਗਿਆ ਸਿੱਲਾ ਸਿੱਲਾ, ਤੇ ਇਹ ਆਪਾਂ ਇਹ ਵੀ ਸਾਰਾ ਮਸਾਲਾ ਇਹਦਾ ਵਿੱਚੇ ਪਾ ਦਾਂਗੇ, ਠੀਕ ਹੈ। ਤੇ ਇਹ ਮੈਂ ਜਿਹੜਾ ਇਹ ਵੇਸਣ ਸੀ, ਉਹ ਵੀ ਵਿੱਚੇ ਪਾ ਦਾਂਗੀ, ਠੀਕ ਹੈ। ਇਹ ਜੇ ਹੁਣ ਮੈਨੂੰ ਲੋੜ ਹੋਈ ਤਾਂ ਮੈਂ ਥੋੜ੍ਹਾ ਜਿਹਾ ਸੁੱਕਾ ਵੇਸਣ ਪਾ ਕੇ ਤੇ ਇਹਨੂੰ ਕਰ ਲੈਂਦੀ ਹਾਂ, ਕਿਉਂਕਿ ਇਹ ਥੋੜ੍ਹਾ ਜਿਹਾ ਮੈਨੂੰ ਢਿੱਲਾ ਲੱਗ ਰਿਹਾ ਤੇ ਮੈਂ ਥੋੜ੍ਹਾ ਜਿਹਾ ਹੋਰ ਪਾ ਲੈਂਦੀ ਹਾਂ, ਜਿੰਨਾ ਕੁ ਲੋੜ ਮੈਨੂੰ ਲੱਗੇਗਾ। ਇਹ ਦੇਖੋ, ਇਹ ਨਾ ਵੇਸਣ ਬਹੁਤਾ ਨਹੀਂ ਆਪਾਂ ਨੇ ਪਾਉਣਾ, ਫਿਰ ਇਹ ਸਖਤ ਜਿਹੇ ਬਣ ਜਾਂਦੇ ਆ। ਇਹ ਥੋੜ੍ਹੇ ਜਿਹੇ ਪੋਲੇ ਪੋਲੇ ਤਾਂ ਹੀ ਬਣਨਗੇ ਜੇ ਸਬਜ਼ੀਆਂ ਜ਼ਿਆਦਾ ਤੇ ਵੇਸਣ ਘੱਟ। ਇਹ ਦੇਖੋ, ਬਸ ਇਹਨੂੰ ਹੁਣ ਆਪਾਂ ਤਲ ਲਵਾਂਗੇ ਤੇ ਤੁਹਾਨੂੰ ਮੈਂ ਦੱਸਦੀ ਹਾਂ ਤਲਾਂਗੇ ਵੀ ਕਿਵੇਂ, ਫਟਾਫਟ ਹੋ ਜਾਣੇ ਆ। ਇਹ ਲਓ ਜੀ, ਇਹ ਸਾਡੇ ਹੋ ਗਏ ਤਿਆਰ। ਇਹ ਤੁਸੀਂ ਨਾ ਇੰਝ ਮਾੜਾ ਜਿਹਾ ਵੇਸਣ ਨੂੰ ਲਗਾ ਕੇ ਟੇਸਟ ਵੇਖ ਸਕਦੇ ਹੋ, ਠੀਕ ਹੈ, ਨਮਕ ਮਿਰਚ। ਦੇਖੋ, ਬਸ ਇਹ ਹੋ ਗਿਆ ਸਾਡਾ। ਤੇ ਇਹ ਦੇਖੋ, ਤੇਲ ਸਾਡਾ ਗਰਮ ਹੈ, ਆਹ ਦੇਖੋ। ਤੇ ਇਹਦੇ ਵਿੱਚ ਇਹ ਨਾ ਜ਼ਿਆਦਾ ਛੋਟੇ ਪਾਉਣ ਦੀ ਨਹੀਂ ਲੋੜ। ਇਹ ਦੇਖੋ ਜੀ, ਇਹ ਇਸ ਤਰ੍ਹਾਂ ਹੀ ਬਸ ਸੁੱਟੀ ਜਾਣੇ ਆ ਵਿੱਚ ਜਿੰਨੇ ਕੁ ਪੈਂਦੇ ਆ, ਠੀਕ ਹੈ। ਤੇ ਇਹਨੂੰ ਆਪਾਂ, ਇਹਨੂੰ ਵੀ ਬਹੁਤੇ ਲਾਲ ਨਹੀਂ ਕਰਨੇ। ਇਹ ਵੀ ਅਸੀਂ ਇਸੇ ਤਰ੍ਹਾਂ ਥੋੜ੍ਹੇ ਜਿਹੇ ਪੱਕ ਜਾਣ ਤੇ ਇਹਨਾਂ ਨੂੰ ਕੱਢ ਲਵਾਂਗੇ। ਫਿਰ ਜਦੋਂ ਆਪਾਂ ਨੇ ਦੁਬਾਰਾ ਇਹਨਾਂ ਨੂੰ ਫਰਾਈ ਕਰਨਾ ਹੈ ਨਾ, ਤੇ ਇਹਨਾਂ ਨੂੰ ਛੋਟੇ ਪੀਸਿਸ 'ਚ ਤੋੜ ਲਾਂਗੇ ਜਿਹੜੇ ਵੱਡੇ ਆ।
ਇਹ ਬਹੁਤ ਮਜ਼ੇਦਾਰ ਬਣਦੇ ਆ ਇਸ ਤਰ੍ਹਾਂ ਪਕੌੜੇ, ਨਰਮ ਨਰਮ ਸਬਜ਼ੀਆਂ ਤੇ ਪਿਆਜ਼ ਲੰਬੇ ਲੰਬੇ, ਆਲੂ ਵੀ ਲੰਬੇ ਲੰਬੇ, ਬੜੇ ਹੀ ਸਵਾਦ ਬਣਦੇ ਆ। ਇਹ ਦੇਖੋ, ਥੋੜ੍ਹੇ ਜਿਹੇ ਹੋਰ ਹੋ ਜਾਣ, ਕਿਉਂਕਿ ਫਿਰ ਬਿਖਰ ਨਾ ਜਾਣ। ਇਹ ਦੇਖੋ ਜੀ, ਇਹਨੂੰ ਆਪਾਂ ਹੁਣ ਨਿਕਾਲ ਲਵਾਂਗੇ। ਇਹ ਵੀ ਮੈਂ ਇਹਦੇ ਉੱਤੇ ਕੱਢਦੀ ਹਾਂ ਤਾਂ ਕਿ ਨਾ ਤੇਲ ਥੋੜ੍ਹਾ ਨਿਚੜ ਜਾਏ, ਕਿਉਂਕਿ ਆਪਾਂ ਨੇ ਦੁਬਾਰਾ ਵੀ ਇਹਨਾਂ ਨੂੰ ਤਲਣਾ ਹੈ ਨਾ, ਤੇ ਥੋੜ੍ਹਾ ਨਿਕਲ ਜਾਏਗਾ ਤੇਲ ਤਾਂ ਅੱਛਾ ਹੈ। ਵੈਸੇ ਥੱਲੇ ਬਿਲਕੁਲ ਨਹੀਂ ਨਿਕਲਿਆ ਤੇਲ ਮੇਰਾ ਪਤੀਲੇ ਉੱਤੇ ਜਿਵੇਂ ਮੈਂ ਰੱਖਿਆ। ਇਹ ਹੁਣ ਥੋੜ੍ਹੇ ਜ਼ਿਆਦਾ ਸੌਫਟ ਹੈ। ਹੁਣ ਆਪਾਂ ਇਹ ਦੇਖੋ, ਇਹ ਮੈਂ ਇਸ ਤਰ੍ਹਾਂ ਕਰਕੇ ਇਸ ਤਲ ਲਵਾਂਗੀ, ਠੀਕ ਹੈ, ਇਸੇ ਤਰ੍ਹਾਂ। ਫਿਰ ਤੁਹਾਨੂੰ ਮੈਂ ਦਿਖਾਉਂਦੀ ਹਾਂ ਦੂਜੀ ਵਾਰੀ ਕਿਵੇਂ ਕੱਢਾਂਗੇ ਆਪਾਂ। ਇਹ ਦੇਖੋ ਜੀ, ਅਸੀਂ ਮਿਕਸ ਪਕੌੜੇ, ਆਲੂ, ਪਿਆਜ਼, ਗੋਭੀ ਦਾ ਵਿੱਚ ਸਾਰਾ ਕੁਝ, ਪਾਲਕ, ਸਾਰਾ ਕੁਝ ਪਾ ਕੇ ਇਹ ਮੈਂ ਸਾਰੇ ਇੱਕ ਵਾਰੀ ਤਲ ਲਏ। ਕਿੰਨੇ ਸਾਰੇ ਪਕੌੜੇ ਦੇਖੋ, ਮੈਨੂੰ ਮਸਾਂ ਹੀ ਅੱਧਾ ਪੌਣਾ ਘੰਟਾ ਲੱਗਿਆ, ਅੱਧਾ ਘੰਟਾ ਹੀ ਲੱਗਿਆ। ਤੇ ਹੁਣ ਸਾਡੀ ਤਿਆਰੀ ਹੋ ਗਈ। ਕੱਲ੍ਹ ਮੇਰੇ ਵੈਸੇ ਗੈਸਟ ਵੀ ਆਣੇ ਸੀ, ਤਾਂ ਮੈਂ ਇਹ ਸੋਚਿਆ ਵੀ ਚਲੋ ਜੀ, ਮੈਂ ਸੋਚਿਆ ਕਿ ਤਿਆਰੀ ਕਰ ਰੱਖਾਂ, ਫਿਰ ਕੱਲ੍ਹ ਥੋੜ੍ਹਾ ਜਿਹਾ ਘੱਟ ਹੋਏਗਾ ਕੰਮ। ਤੇ ਹੁਣ ਆਪਾਂ ਥੋੜ੍ਹਾ ਜਿਹਾ ਟੇਸਟ ਦੇਖਦੇ ਹਾਂ। ਇਹ ਮੈਂ ਇਹ ਆਲੂ ਦੇ ਜਿਹੜੇ ਵਿੱਚੋਂ ਕੱਟ ਲਵਾਂਗੀ। ਵੈਸੇ ਨਾ ਵੀ ਕੱਟੋ, ਐਨ ਸੌਫਟ ਹੋਏ ਪਏ, ਬਿਲਕੁਲ ਕੱਟਣ ਦੀ ਲੋੜ ਨਹੀਂ ਹੈ। ਆਹ ਦੇਖੋ ਜੀ, ਠੀਕ ਹੈ। ਤੇ ਗੋਭੀ ਦੇ ਤਾਂ ਬਹੁਤੇ ਵੱਡੇ ਹੈ ਹੀ ਨਹੀਂ, ਇੱਕ ਅੱਧਾ ਜਿਹੜਾ ਵੱਡਾ ਲੱਗਦਾ ਉਹਨੂੰ ਕੱਟ ਲੈਂਦੇ ਹਾਂ ਬਸ। ਹੁਣ ਜਿੰਨੇ ਆਪਾਂ ਨੂੰ ਲੋੜ ਹੈ, ਉਹ ਦੇਖੋ, ਮਿਰਚ ਪਾਈ, ਇੱਕ ਇਹ ਪਾ ਲਿਆ, ਤੇ ਬਸ ਜਿੰਨੇ ਲੋੜ ਹੈ ਓਨੇ ਪਾਓ। ਹੁਣ ਗੈਸ ਆਪਾਂ ਨੇ ਤੇਜ਼ ਰੱਖਣੀ ਹੈ, ਠੀਕ ਹੈ। ਇਹ ਦੇਖੋ ਜੀ, ਫਟਾਫਟ ਇਹ ਹੋ ਜਾਣਗੇ ਲਾਲ। ਤੇ ਦੇਖੋ, ਤੇ 1 ਮਿੰਟ ਲੱਗੇਗਾ, ਇਹ ਸਾਡੇ ਪਕੌੜੇ ਹੋ ਜਾਣੇ ਤਿਆਰ।
ਹਾਂਜੀ, ਦੇਖੋ, ਬੱਚੇ ਵੀਡੀਓ ਦੇਖਣਗੇ ਤੇ ਹੁਣ ਸਾਡੀ ਆਣੀ ਹੈ ਥੋੜ੍ਹੀ ਥੋੜ੍ਹੀ ਸ਼ਾਮਤ। ਬੱਚੇ ਸਾਡੇ ਬਾਹਰ ਹੈ, ਵੀਡੀਓ ਦੇਖਦੇ ਆ, ਫਿਰ ਰੌਲਾ ਪਾਉਂਦੇ ਆ, "ਹੈਂ, ਤੁਸੀਂ ਇੰਨਾ ਕੁਝ ਖਾਂਦੇ ਰਹਿੰਦੇ ਹੋ, ਮਿੱਠਾ ਖਾਂਦੇ ਹੋ ਤੁਸੀਂ, ਤਲਿਆ ਹੋਇਆ ਖਾਂਦੇ ਹੋ।" ਫਿਰ ਸਾਨੂੰ ਸਫਾਈਆਂ ਦੇਣੀਆਂ ਪੈਂਦੀਆਂ, ਨਹੀਂ, ਮਹਿਮਾਨ ਆਣੇ ਸੀ ਤਾਂ ਬਣਾਇਆ, ਅਸੀਂ ਆਪ ਤਾਂ ਨਹੀਂ ਖਾਏ ਜ਼ਿਆਦਾ। ਇਹ ਦੇਖੋ, ਸਾਡੇ ਹੋ ਗਏ ਤਿਆਰ। ਤੇ ਹੁਣ ਜਿਹੜੇ ਮਿਕਸ ਹੈ ਨਾ ਪਕੌੜੇ, ਇਹ ਦੇਖੋ, ਇਹ ਵੱਡਾ ਹੈ, ਇਹਨੂੰ ਇਸ ਤਰ੍ਹਾਂ ਤੋੜ ਕੇ ਪਾਓ, ਜਿੰਨਾ ਛੋਟਾ ਹੈ, ਤਾਂ ਕਿ ਵਿੱਚੋਂ ਇਹ ਆ ਦੇਖੋ ਜੀ। ਇੰਨੇ ਕ੍ਰਿਸਪੀ, ਇੰਨੇ ਸਵਾਦ ਬਣਦੇ ਆ ਪਕੌੜੇ। ਇਹ ਪਿਆਜ਼ ਵਿੱਚ ਤਾਂ ਆਪਾਂ ਵੱਡੇ ਵੱਡੇ ਕੱਟ ਕੇ ਪਾਉਂਦੇ ਆ ਨਾ, ਲੰਬੇ ਲੰਬੇ, ਤੇ ਪਿਆਜ਼ਾਂ ਦੀ ਮਿਠਾਸ ਤੇ ਮਿਰਚਾਂ ਦਾ ਕਰਾਰਾਪਨ, ਆਲੂ ਬਹੁਤ ਸਵਾਦ ਲੱਗਦੇ ਆ। ਠੀਕ ਹੈ, ਇਹ ਸਾਡੇ ਹੋ ਗਏ ਤਿਆਰ ਪਕੌੜੇ। ਇਹ ਦੇਖੋ ਜੀ। ਆਪਾਂ ਨੇ ਪਲੇਟ ਸਜਾ ਲਈ ਤੇ ਇਹ ਉੱਤੇ ਥੋੜ੍ਹਾ ਜਿਹਾ ਕਰਤਾ ਚਾਟ ਮਸਾਲਾ। ਤੇ ਇਹ ਦੇਖੋ, ਮੈਂ ਚਟਨੀ ਬਣਾਈ ਹੋਈ ਹੈ, ਗ੍ਰੀਨ ਚਟਨੀ ਦੀ ਤਾਂ ਮੈਂ ਨਾ ਵੀਡੀਓ ਪਾਈ ਹੋਈ ਸੀ। ਇਹ ਦੇਖੋ, ਚਟਨੀ ਆਪਾਂ ਇਹ ਮਿਕਸ ਕਰਕੇ ਖਾਓ, ਫਿਰ ਦੇਖੋ ਕਿੰਨੀ ਮਜ਼ੇਦਾਰ ਬਣਦੀ ਹੈ। ਇਹ ਦੇਖੋ ਜੀ, ਥੋੜ੍ਹੀ ਜਿਹੀ ਇਹ ਮਿੱਠੀ ਮਿੱਠੀ ਚਟਨੀ ਦੀ ਨਾ ਮੈਂ ਵੀਡੀਓ ਨਹੀਂ ਪਾਈ ਅਜੇ, ਮੈਂ ਭੁੱਲ ਗਈ, ਉਹ ਮੈਂ ਇੱਕ ਅੱਧੇ ਦਿਨ ਚ ਪਾ ਦਾਂਗੀ। ਇਹ ਮਿੱਠੀ ਚਟਨੀ ਤੇ ਇਹ ਧਨੀਏ ਪੁਦੀਨੇ ਦੀ ਚਟਨੀ, ਇਹ ਤੁਸੀਂ ਮਿਕਸ ਕਰਕੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਇੱਕ ਚਮਚ ਪਾਣੀ ਪਾ ਲੈਂਦੇ ਹਾਂ, ਥੋੜ੍ਹੀ ਜਿਹੀ ਪਤਲੀ ਜ਼ਿਆਦਾ ਅੱਛੀ ਲੱਗਦੀ ਹੈ। ਹਾਂ, ਦੇਖੋ ਜੀ, ਇੰਨੀ ਮਜ਼ੇਦਾਰ ਚਟਨੀ ਆ ਨਾ, ਮੂੰਹ 'ਚ ਪਾਣੀ ਆ ਗਿਆ। ਮੈਂ ਇੱਕ ਖਾ ਵੀ ਲੈਂਦੀ ਹਾਂ, ਬਾਕੀ ਫਿਰ ਬਣਾਵਾਂਗੀ ਸਭ ਨੂੰ ਸਰਵ ਕਰਨ ਲਈ। ਇਹ ਦੇਖੋ, ਬਹੁਤ ਸਵਾਦ। ਆਪਣੇ ਕੈਮਰਾਮੈਨ ਨੂੰ ਵੀ ਦੇ ਦੇਵਾਂ ਇੱਕ।
ਆ ਲਓ ਜੀ, ਲਓ, ਗਰਮ ਹੈ, ਫਿਰ ਨਾ ਕਹਿਣਾ ਮੂੰਹ ਸਾੜਤਾ। ਚਲੋ ਠੀਕ ਹੈ ਜੀ, ਸਵਾਦ ਸਵਾਦ ਪਕੌੜੇ ਬਣਾਓ। ਤੇ ਇਹ ਹੁਣ ਮੈਂ ਸਾਰੇ ਨੂੰ ਖੁੱਲੇ ਥੋੜੇ ਜਿਹੇ ਬਰਤਨ 'ਚ ਪਾ ਕੇ, ਉੱਪਰੋਂ ਨੈਪਕਿਨ ਦੇ ਕੇ, ਤੇ ਇਹ ਵੀ ਸਾਰੇ ਦੂਸਰੇ ਮਿਕਸ ਵਾਲੇ ਵੀ ਪਾ ਲਾਂਗੀ ਤੇ ਇਹਨੂੰ ਢੱਕ ਕੇ ਰੱਖ ਦਾਂਗੀ। ਤੁਸੀਂ 3-4 ਦਿਨ ਆਰਾਮ ਨਾਲ ਯੂਜ਼ ਕਰ ਸਕਦੇ ਹੋ। ਮੈਂ ਅੱਗੇ ਵੀ ਐਸੇ ਰੱਖਦੀ ਹਾਂ, ਬਣਾ ਕੇ ਰੱਖ ਲੈਂਦੀ ਹਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ, ਮੈਂ ਇੰਨੀ ਮਿਹਨਤ ਨਾਲ ਵੀਡੀਓ ਬਣਾਉਂਦੀ ਹਾਂ, ਹੁਣ ਤੱਕ ਉਹ ਗਰਮੀ ਵੀ ਆ ਗਈ ਹੈ। ਤੇ ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਨਾਲ।